ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਨਵਜੋਤ ਸਿੰਘ ਸਿੱਧੂ ਐਂਟਰੀ ਪੰਜਾਬ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਦਵਾਰਾਂ ਉਹਨਾਂ ਦੀ ਹੋ ਚੁੱਕੀ ਹੈ ਪ੍ਰਿੰਕਾ ਗਾਂਧੀ ਦੇ ਨਾਲ ਦਿੱਲੀ ਦੇ ਵਿੱਚ ਮੀਟਿੰਗ ਹੋਈ ਪੋਸਟਾਂ ਪਾਈਆਂ ਗਈਆਂ ਔਰ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ ਨਾ ਮੇਰਾ ਕੋਈ ਮਕਸਦ ਨਹੀਂ ਕਿ ਕਾਂਗਰਸੀ ਸਰਕਾਰ ਆਉਣੀ ਹੈ ਜਾਂ ਝਾੜੂ ਦੀ ਸਰਕਾਰ ਆਉਣੀ ਹੈ ਕਾਲੀਆਂ ਦੀ ਆਉਣੀ ਹੈ ਬੀਜੇਪੀ ਦੀ ਆਉਣੀ ਹੈ ਇਹ ਕੋਈ ਮਤਲਬ ਨਹੀਂ ਜਿਹੜਾ ਬੰਦਾ ਨਾ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ ਉਹ ਕੋਈ ਵੀ ਲੀਡਰ ਹੋਵੇ ਰਾਜਨੀਤਿਕ ਹੋਵੇ ਉਹਦੀ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਕਾਂਗਰਸ ਪਾਰਟੀ ਦੇ ਵਿੱਚੋਂ ਜੀ ਕੋਈ ਸਭ ਤੋਂ ਵੱਡਾ ਬਲਾਰਾ ਬੇਦਾਗ ਲੀਡਰ ਹੈ ਉਹ ਨਵਜੋਤ ਸਿੰਘ ਸਿੱਧੂ ਹੈ ਹਾਈ ਕਮਾਂਡ ਦੇ ਨਾਲ ਮੀਟਿੰਗ ਹੋਈ ਹੈ ਪਰ ਪ੍ਰੋਬਲਮ ਕੀ ਹੈ ਹੁਣ ਜਿਹੜੇ ਪਹਿਲਾਂ ਮੁੱਖ ਮੰਤਰੀ ਮੰਨੀ ਬੈਠੇ ਨੇ ਆਪਣੇ ਆਪ ਨੂੰ ਉਨ੍ਹਾਂ ਦਾ ਵਿਚਾਰਿਆਂ ਦਾ ਕੀ ਬਣੂ ਸਭ ਤੋਂ ਪਹਿਲਾਂ ਤਾਂ ਰਾਜਾ ਬੜਿੰਗ ਹੋ ਗਿਆ ਹੁਤਾ ਫੀਲਿੰਗਾ ਇੰਨੀਆਂ ਲੈਂਦਾ ਮੁੱਖ ਮੰਤਰੀ ਦੀਆਂ ਜਿਵੇਂ ਭਵੰਤਮਾਨ ਨਹੀਂ ਵੱਡੀ ਗੱਡੀ ਚ ਉਤਰਦਾ ਟਾਕੀ ਚ ਖੜ ਕੇ মিডিਆ ਦੇ ਮੁਖਾਪਤ ਹੁੰਦਾ ਉਹਦਾ ਡਾਇਲੌਗ ਬੋਲਨੇ ਪੈਂਦੇ ਨੇ ਕਿਉਂਕਿ ਉਹ ਤਾਂ ਚਲ ਕਮੇਟੀ ਕਰਦੇ ਸੀ ਔਰ ਰਾਜਾ ਬੜਿੰਗ ਵੀ ਉਦਾਂ ਦੇ ਫੀਲਿੰਗਾਂ ਲੈ ਰਿਹਾ ਵੀ ਐਦਾਂ ਗੱਡੀ ਚ ਉਤਰਿਆ ਕਰੂੰ ਐਦਾਂ ਪਿੱਛੇ ਸਿਕਿਉਰਟੀ ਵਾਲੇ ਹੋਣਗੇ ਐਦਾਂ মিডিਆ ਸਾਹਮਣੇ ਆਉ ਉਹ ਫੀਲਿੰਗਾਂ ਲੈ ਰਿਹਾ ਜੈਕਟਾਂ ਜੂਟਾਂ ਵੀ ਵਧੀਆ ਜਿਹੜੀਆਂ 35 35 40 40 ਹਜ਼ਾਰ ਵਾਲੀਆਂ ਉਹ ਕਹਿੰਦੇ ਸੁਮਾਈ ਬੈਠਾ ਮੈਨੂੰ ਮਿਲੀ ਸੀ ਕਨਸੋਲ আচ্ছা ਕੱਲ੍ਹ ਨੂੰ ਜੈਕਟਾਂ ਵਾਲਾ ਨੇ ਇੱਕ ਰੇ ਪਜਾਮੀ ਵਾਲਾ ਵੀ ਉਦੇ ਵੀ ਫੋਲ ਤਿਆਰੀ ਹੈ ਉਹਨੇ ਪੱਗਾਂ ਦੇ ਰੰਗ ਜਿਹੜੇ ਹੁਣ ਨਵੇਂ-ਨਵੇਂ ਲਏ ਆ ਇੱਕ ਦਿਨ ਵੀਡੀਓ ਪਾਈ ਸੀ ਤੇ ਉਹਨੇ ਵੀ ਪਜਾਮੀਆਂ ਬਹੁਤ ਮਹਿੰਗੀਆਂ-ਮਹਿੰਗੀਆਂ ਸਮਾ ਲਈਆਂ ਕਿਉਂਕਿ ਮੂਰੇ ਛਾਲ ਵੀ ਆ ਗਿਆ ਤੇ ਉਹਦੀ ਫੀਲਿੰਗ ਇਦੋਂ ਵੱਡੀ ਹੈ ਉਹਦਾ ਆਸਟ੍ਰੇਲੀਆ ਜਾ ਕੇ ਲੋਕਾਂ ਨੂੰ ਪਾਰਟੀ ਪੂਰੀ ਕਰਨ ਵਾਸਤੇ ਕਹਿਆ ਪਹਿਲੇ ਸੁਣਿਆ ਉਹਦਾ ਪਾਸ਼ੇ ਪਰ ਪ੍ਰੋਬਲਮ ਜਿਹੜੀ ਹੁਣ ਨਵਜੋਤ ਸਿੰਘ ਸਿੱਧੂ ਨੇ ਖੜੇ ਕਰਤੀ ਤੇ ਉਹ ਖੇੜਨੇ ਹੁੰਦੇ ਨਾ ਦਿਵਾਲੀ ਤੇ ਬਣਦੇ ਨੇ ਖੰਡ ਦੇ ਉਹ ਖਿੰਡ ਜਾਣੇ ਹੁਣ ਉਹ ਖੇੜਨੇ ਖਾਂਦਾ ਕੌਣ ਹੈ ਇਹ ਕਿਸੇ ਨੂੰ ਫਲੇ ਕੋਈ ਪਤਾ ਨਹੀਂ ਅੱਛਾ ਲੈ ਉਹ ਚੰਨੀ ਸਾਹ ਤਾਂ ਮੈਥੋਂ ਦੂਰ ਰਹਿ ਕੇ ਸੀ ਉਹ ਤਾਂ ਗੱਲ ਕਰਨੀ ਜ਼ਰੂਰੀ ਹੈ ਉਹ ਤਾਂ ਇੱਥੇ ਸਹਿਣੇ ਤਿੰਨ ਚਾਰ ਵਾਰੀ ਬੋਲ ਗਿਆ ਕਿ ਨੇ ਕਹਿੰਦਾ ਸੀ ਤੁਸੀਂ ਜਿਹੜਾ ਅਸ਼ਲ ਕਾਤਲ ਹੈ ਨਾ ਉਹਨੂੰ ਫੜੋ ਲਾਉ ਸਿੰਘ ਉਗੋ ਕੇ ਨੂੰ ਫੜੋ ਇਥੇ ਰੋਲਾ ਪਾ ਕੇ ਗਿਆ ਹੋ اچھا ਉਹਦੀ ਜਿਹੜੀ ਫੀਲਿੰਗ ਹੈ ਨਾ ਉਹ ਬਾਹਲੀ ਵੱਡੀਆਂ ਉਹ ਇਹਨਾਂ ਦੋਨਾਂ ਨਾਲੋਂ ਜ਼ਿਆਦਾ ਵੱਡੀਆਂ ਫੀਲਿੰਗ ਲੈਂਦਾ ਕਿਉਂਕਿ ਉਹ ਤਿੰਨ ਕਿ ਮਹੀਨੇ ਮੁੱਖ ਮੰਤਰੀ ਰਹਿ ਚੁੱਕਾ ਹੈ ਨਾ ਹੈਲੀਕਾਪਟਰ ਤੇ ਗੇੜੇਓ ਕਾਫੀ ਤਿੰਨ ਮਹੀਨੇ ਵਿੱਚ ਉਹਨੇ ਮਾਰੇ ਉਹਦੀ ਵੱਡੀ ਫੀਲਿੰਗ ਹੈ ਅੱਛਾ ਇਹ ਤਿੰਨ ਤਾਂ ਮੇਨ ਹੋਗੇ ਜੇ ਕਾਂਗਰਸ ਦਾ ਕੁਝ ਪੰਜਾਬ ਦੇ ਵਿੱਚ ਬਣਨਾ ਹੈ ਇਹ ਕੋੜਾ ਸੱਚ ਹੈ ਜੀ ਜਿਹੜੀ ਗੱਲ ਕਹਿਣ ਵਾਲੀ ਹੁੰਦੀ ਹੈ ਉਹ ਮੈਂ ਕਹਿ ਦਿੰਨਾ ਹੁੰਦਾ ਮੈਂ ਰਹਿ ਨਹੀਂ ਸਕਦਾ ਤਾਂ ਉਹ ਸਾਰੀ ਦੀ ਸਾਰੀ ਟਿੱਕੀ ਹੋਈ ਹੈ ਨਵਜੋਸ਼ ਸਿੰਘ ਸਿੱਧੂ ਤੇ ਇਨਕਮ ਦੇ ਸੋਰਸ ਕੀ ਨੇ ਉਹਨੂੰ ਇਹਨਾਂ ਗੱਲਾਂ ਬਾਰੇ ਗਰਾਉਂਡ ਲੈਵਲ ਤੋਂ ਪਤਾ ਹੈ ਇਹ ਚ ਕੋਈ ਦੋਰਾ ਨਹੀਂ ਪਰ ਜਿਹੜੇ ਇਹ ਫੀਲਿੰਗਾਂ ਲਈ ਜਾਂਦੇ ਨੇ ਮੁੱਖ ਮੰਤਰੀ ਮੈਂ ਬਣਨਾ ਹੈ ਮੁੱਖ ਮੰਤਰੀ ਮੈਨੂੰ ਬਣਾਓ ਮੁੱਖ ਮੰਤਰੀ ਦਾ ਦਾਅਵੇਦਾਰ ਮੈਂ ਹੁਣ ਇਹਨਾਂ ਦਾ ਕੀ ਬਣੂ ਇਹ ਪ੍ਰੋਬਲਮ ਹੈ ਤੂੰ ਮੇਰੀ ਐਡੀ ਬੜੀ ਔਕਾਤ ਹੈ ਨਹੀਂ ਮੈਂ ਕਿਸੇ ਨੂੰ ਫੋਨ ਕਰਕੇ ਕਹਿ ਦਿਆਂ ਭਾਈ ਸਮੇਟੋ ਸਮੇਟੋ ਇਹ ਲੁੰਗਲਾਂ ਨਾਲ ਜਿਹੜਾ ਇੱਕ ਦੂਜੇ ਦੇ ਪਿੱਛੇ ਲੱਤਾਂ ਦੁੱਤਾਂ ਖਿੱਚਦਾ ਇਹਨੂੰ ਕੰਟਰੋਲ ਕਰੋ ਐਦਾਂ ਮੈਂ ਕਹਿ ਨਹੀਂ ਸਕਦਾ ਹਾਂ ਉਹਦੋਂ ਠੀਕ ਹੈ ਜੇ ਕਿਸੇ ਨੇ ਵੀਡੀਓ ਸੁਣ ਲਈ ਕਿਤੇ ਖਾਣੇ 'ਚ ਗੱਲ ਮਾੜੀ-ਮੁੱਡੀ ਪੈ ਗਈ ਤੈਨੂੰ ਬਹਾ ਕੇ ਸਮਝਾ ਦੇਣ ਵੀ ਬਾਜਬਾ ਸਾਹਿਬ ਪਜਾਮੀਆਂ ਜਿੰਨੀਆਂ ਮਰਜ਼ੀ ਨਮੀਆਂ ਸਮਾ ਲੋ ਰਾਜੇ ਨੂੰ ਕਹਿਣ ਵੀ ਜਾਗਟਾਂ ਜਿੰਨੀ ਮਰਜ਼ੀ ਸਮਾ ਲੈ ਚੰਨੀ ਨੂੰ ਕਹਿਣ ਵੀ ਬੱਕਰੀਆਂ ਬੁੱਕਰੀਆਂ ਚੋਂਦਾ ਰਹਿ ਥੋੜਾ ਜਿਹਾ ਕੰਟਰੋਲ ਕਰੋ ਫਿਰ ਸ਼ਾਇਦ ਗੱਲ ਬਣ ਜੇ ਪਰ ਸਿੱਧੂ ਸਾਹਿਬ ਤਾਂ ਉਹ ਤਾਂ ਸ਼ਰਿਆਮ ਕਹਿੰਦੇ ਉਹ ਤਾਂ ਕਹਿੰਦੇ ਜੋ ਕਰੂੰ ਮੈਂ ਕਰੂੰ ਤੇ ਹੋਣਾ ਵੀ ਇਦਾਂ ਹੀ ਚਾਹੀਦਾ ਲੈ ਹੁਣ ਗੱਲ ਇੱਕ ਹੋਰ ਚੇਤੇ ਆ ਗਈ ਨਾ ਕਰਾਂ ਕਿ ਹਲਦਾ ਖੁਦਮੁਖਤਿਆਰੀ ਵਾਲੇ ਰਹਿੰਦੇ ਨੇ ਖੈਰਾ ਸਾਹਿਬ ਉਹ ਬਹੁਤ ਪਿੱਟਦੇ ਆ ਉਹ ਤਾਂ ਮਾਲਵੇ ਦੇ ਕਈ ਲੋਕਾਂ ਨੂੰ ਫੋਨ ਕਰਕੇ ਇਹ ਦੱਸੀ ਬੈਠੇ ਨੇ ਕਿ ਘੱਟੋ ਘੱਟ ਮੁੱਖ ਮੰਤਰੀ ਤੇ ਚਲੋ ਨਈ ਗ੍ਰਹਿ ਮੰਤਰੀ ਤਾਂ ਮੈਂ ਪੱਕਾ ਉਹ ਤਾਂ ਇਹ ਫੋਨ ਕਰਕੇ ਕਈ ਬੈਠੇ ਆ ਕਈ ਤਾਂ ਆੜੀਓ ਲਈ ਬੈਠਿਆ ਉਹਨਾਂ ਦੀਆਂ ਰਿਕਾਰਡਿੰਗ ਨੇ ਵੀ ਆ ਖਹਿਰਾ ਸਾਹਿਬ ਗ੍ਰਹਿ ਮੰਤਰੀ ਦੀ ਕੁਰਸੀ ਲਈ ਦਾਅਵੇਦਾਰੀ ਪੇਸ਼ ਕਰਦੇ ਆ। ਅਸ਼ਾ ਵੀ ਇਹ ਗੱਲਾਂ ਨਾ ਨਾਰਮਲ ਜੀਆਂ ਨੇ ਕੋਈ ਇਹਦੇ ਵਿੱਚ ਮੈਂ ਬਹੁਤ ਹੀ ਵੱਡੀ ਵਿਦਵਾਨੀ ਨਹੀਂ ਕੋਟੀ ਕੋਈ ਰਾਜਨੀਤੀ ਦੀ ਗੱਲ ਨਹੀਂ ਕਰੀ। ਸਿਰਫ ਨਾਰਮਲ ਜੀਆਂ ਗੱਲਾਂ ਕੀਤੀਆਂ ਨੇ ਵੀ ਇਹ ਜੇ ਖੇਡ ਨੇ ਖਿੰਡ ਗਏ ਨਾ ਤਾਂ ਜਿਹੜਾ ਐਲਓਪੀ ਬਣਦਾ ਨਾ 2027 ਦੇ ਵਿੱਚ ਉਹ ਕੁਰਸੀ ਵੀ ਸ਼ਾਇਦ ਹੀ ਮਿਲੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉਹ ਕੁਰਸੀ ਵੀ ਸ਼ਾਇਦ ਹੀ ਮਿਲੇ ਗੱਲ ਬਣ ਸਕਦੀ ਹੈ ਜੇ ਸਿੱਧੂ ਸਾਹਿਬ ਨੂੰ ਸਿੱਧਾ ਕਹਿ ਦਰੋ ਵੀ ਜੋ ਮਰਜ਼ੀ ਕਰੋ 5 ਕਰੋ 50 ਕਰੋ ਤੁਹਾਡੀ ਮਰਜ਼ੀ ਹੈ ਤੇ ਫਿਰ ਉਹਨੇ ਤੁਹਾਨੂੰ ਪਤਾ ਹੀ ਹੈ ਜਦੋਂ ਜਗਰਾਜ ਸਿੰਘ ਜਗਰਾਜ ਸਿੰਘ ਸ਼ੱਕੇ ਮਾਰਦੇ ਹੁੰਦੇ ਆ ਫਿਰ ਉਹ ਉਦਾਂ ਚੱਲਨੇ ਉਹਨੇ ਦੇਖਣਾ ਥੋੜੀ ਹੈ ਵੀ ਰੰਦਾਵਾ ਕੌਣ ਉਹਨੇ ਦੇਖਣਾ ਥੋੜੀ ਹੈ ਵੀ ਰਾਜਾ ਬੜੇ ਦਾ ਕੌਣ ਹੈ ਚੰਨੀ ਕੌਣ ਹੈ ਉਹਨੇ ਦੇਖਣਾ ਨਹੀਂ ਵੀ ਪ੍ਰਤਾਪ ਬਾਜਬਾ ਕੌਣ ਹੈ ਹਿੰਦੇ ਸਿੱਧਾ ਕਹਿਣਾ ਹੈ ਵੀ ਮੈਂ ਹਾਂ ਪੰਜਾਬ ਮੇਰਾ ਤੇ ਮੈਂ ਰਾਜ ਕਰੂੰ ਤੇ ਪੰਜਾਬ ਦੇ ਲੋਕ ਵੀ ਚਾਹੁੰਦੇ ਔਰ ਇੱਕ ਗੱਲ ਤੁਹਾਨੂੰ ਮੈਂ ਪਤੇ ਵਾਲੇ ਦੱਸ ਦਿੰਦਾ ਜੀ ਇਹ ਗੱਲ ਤੁਸੀਂ ਵੀ ਸਮਝ ਜਾਓਗੇ ਜੇ ਪੂਰੇ ਪੰਜਾਬ ਦੇ ਵਿੱਚ ਕੋਈ ਇਮਾਨਦਾਰ ਬੇਦਾਗ ਕਰੈਕਟਰ ਪੱਖ ਤੋਂ ਲੀਡਰ ਹੈਗਾ ਨਾ ਇਹਨੂੰ ਚਾਪਲੂ ਸੀ ਨਾ ਕਿ ਉਹ ਨਵਜੋਤ ਸਿੰਘ ਸਿੱਧੂ ਹੈ ਇਕੱਲੇ ਇਹਨੂੰ ਸੱਚ ਕਰਕੇ ਮੰਨ ਲਿਓ ਯਕੀਨ ਕਰ ਲਿਓ ਨਾ ਕਰਿਓ ਕਿਉਂਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਿਸੇ ਤੱਤ ਦੇ ਨਾਲ ਇਨਕਮ ਸਰਸ ਦੇ ਨਾਲ ਬੇਰੁਜ਼ਗਾਰੀ ਖਤਮ ਕਰਨ ਵਾਸਤੇ ਨਸ਼ੇ ਖਤਮ ਕਰਨ ਵਾਸਤੇ ਢੰਗ ਤਰੀਕੇ ਨਾਲ ਕਰਦਾ ਹੈ ਨਾ ਤਾਂ ਉਹ ਕੇਵਲ ਤੇ ਕੇਵਲ ਨਵਜੋਤ ਸਿੰਘ ਸਿੱਧੂ ਹੈ ਜਿਸ ਬੰਦੇ ਤੇ ਅੱਜ ਤੱਕ 5 ਰੁਪਈਆ ਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ 5 ਰੁਪਈਆ ਦਾ ਇਹ ਹਕੀਕਤ ਹੈ ਪਰ ਜੇ ਕਿਤੇ ਜਿਹੜੇ ਜਾਣ ਬੁਝ ਕੇ ਕੋਈ ਕੰਨਾ ਹੁੰਦਾ ਹੈ ਇੱਥੇ ਸ਼ਮਸ਼ਾਨ ਘਟ ਇਹੋ ਜੇ ਬਣਾਵਾਂਗੇ 60 ਸਾਲ ਵਾਲੇ ਵੀ ਮਰਨ ਨੂੰ ਰਾਜੀ ਹੋ ਜਾਣਗੇ ਰਾਜੇ ਬੜਿੰਗ ਦਾ ਬਿਆਨ ਸੀ ਕਿਤੇ ਕਹਿੰਦਾ ਸੀ ਬੱਕਰੀਆਂ ਰੱਖੋ ਮਿੰਗਣਾ ਦੇ ਕਿਆ ਕਰਨੀਆਂ 2000 ਨੂੰ ਕਿਲੋ ਇਹ ਕੌਣ ਕਹਿੰਦਾ ਸੀ ਰਾਜਾ ਬੜਿੰਗ ਜਦੋਂ ਕੁੜੀ ਦਾ ਵਿਆਹ ਹੋ ਫੁੱਲ ਲਾ ਕੇ ਕਹਿੰਦਾ ਅਸੀਂ ਨੋਵਾ ਗੱਡੀਆਂ ਵੀ ਦੋ ਭੇਜਿਆ ਕਰਾਂਗੇ ਇਹ ਕਿਹਦੇ ਬਿਆਨ ਸੀ ਰਾਜੇ ਬੜਿੰਗ ਵਰਗਿਆਂ ਦੇ ਅੱਛਾ ਜਿਹੜੇ ਐਲਓਪੀ ਸਾਹਿਬ ਨੇ ਬਾਜਵਾ ਸਾਹਿਬ ਤੇ ਉਹਨਾਂ ਨੂੰ ਬੇਨਤੀ ਹੈ ਵੀ ਰੋਟੀਆਂ ਪੰਜ ਚਾਰ ਵੱਧ ਖਾ ਲਿਆ ਕਰੋ ਰਾਤ ਨੂੰ ਨੀਂਦ ਆ ਜੇ ਤੁਹਾਨੂੰ ਤੇ ਖੈਰਾ ਸਾਹਿਬ ਨੂੰ ਬੇਨਤੀ ਹੈ ਵੀ ਚਿੱਟੇ ਟੁੱਟੇ ਵਾਲਾ ਕੇਸ ਨਵੀੜ ਲਓ ਗ੍ਰਿਫਤਾਰੀ ਕਦੋਂ ਵੀ ਹੋ ਸਕਦੀ ਹੈ ਤੇ ਰਾਜੇ ਬੜਿੰਗ ਨੂੰ ਬੇਨਤੀ ਕਰ ਦਿਓ ਵੀ ਤੂੰ ਐਮਪੀ ਹੈਗਾ ਉਧਰ ਧਿਆਨ ਦੇ ਮੜਾ ਮੋਟਾ ਤੇ ਪੰਜਾਬ ਨੂੰ ਹਵਾਲੇ ਨਵਜੋਤ ਸਿੰਘ ਸਿੱਧੂ ਦੇ ਕਰ ਦਿਓ ਚੰਗੇ ਰਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ